ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ ਇੱਕ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਖਾਸ ਅਪਡੇਟ ਲੈ ਕੇ ਆਏ। ਤੇ ਤੁਹਾਨੂੰ ਕੀ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਖਡੂਰ ਸਾਹਿਬ ਤੋਂ ਐਮਪੀ ਦੀਆਂ ਸੀਟਾਂ ਵਿੱਚ ਖੜ੍ਹੇ ਹਨ, ਉਹ ਜਿੱਤਣਗੇ ਜਾਂ ਹਾਰਨਗੇ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਵਿੱਚ। ਅਤੇ ਤੁਹਾਡੇ ਕੀ ਵਿਚਾਰ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ dibrugarh ਤੋਂ ਖੜ੍ਹਨਾ ਚਾਹੀਦਾ ਸੀ ਕਿ ਨਹੀਂ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸਿਓ। ਤੇ ਹੁਣ ਤੁਹਾਨੂੰ ਲੈ ਚੱਲਦੇ ਅਸੀਂ ਇਸ ਵੀਡੀਓ ਦੇ ਵੱਲ। ਅਤੇ ਜਿਹੜੇ ਜਿਹੜੇ ਦੋਸਤ Virasat TV Live YouTube channel ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਇੱਥੇ dibrugarh ਵਿਖੇ ਠਹਿਰੇ ਹੋਏ ਸੀ ਅਤੇ ਜੋ ਡੇਲੀ ਬੇਸਿਸ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੈਂਟਰਲ ਜੇਲ੍ਹ dibrugarh ਵਿਖੇ ਮੁਲਾਕਾਤਾਂ ਕਰਕੇ ਜੋ ਨੋਮੀਨੇਸ਼ਨ ਦਾ ਸਾਰਾ ਪ੍ਰੋਸੈਸ ਹੈ ਉਹ ਮੁਕੰਮਲ ਕਰ ਲਿਆ ਤੇ ਅੱਜ 11 ਮਈ 2024 ਨੂੰ ਜੋ ਪੰਜਾਬ ਵਾਪਸੀ ਕਰਨ ਲੱਗੀ ਹਾਂ ਤੇ ਜੋ ਸਾਥੀ ਸਿੰਘ ਨੇ ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਨੇ ਤੇ ਸਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਤੂ ਕਰਾਰ ਕੀਤਾ ਜਾਵੇ। ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਨੇ ਖਡੂਰ ਸਾਹਿਬ ਦੀ ਸੀਟ ਵਾਸਤੇ ਆਪਣੇ ਪੇਪਰ ਭਰ ਦਿੱਤੇ ਨੇ ਆਫੀਸ਼ੀਅਲੀ ਜੇਲ੍ਹ ਦੇ ਵਿੱਚੋਂ ਹੀ। ਜਿਹੜੀ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਹੈ, ਉੱਤੇ ਸਾਰੀ ਡਿਟੇਲ ਤੁਹਾਨੂੰ ਦਿਖ ਪੈਣੀ ਆ। ਜਿਹੜੇ ਇਹਨਾਂ ਦੇ ਵਕੀਲ ਸੀ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਕਿ ਇਹਨਾਂ ਨੂੰ ਰਿਹਾਈ ਦਿੱਤੀ ਜਾਵੇ 7 ਦਿਨਾਂ ਵਾਸਤੇ ਤਾਂ ਕਿ ਆਪ ਪੇਪਰ ਭਰ ਸਕਣ, ਤੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਨਾਂ ਜਵਾਬ ਇਹ ਦਿੱਤਾ ਕਿ ਅਸੀਂ ਸਾਰਾ ਕੁਝ ਜੇਲ੍ਹ ਦੇ ਵਿੱਚ ਹੀ ਮੁਹੱਈਆ ਕਰਵਾਵਾਂਗੇ। ਤੇ ਜਿਸ ਤੋਂ ਬਾਅਦ ਕਿ ਕੋਰਟ ਨੇ ਉਹ ਜਿਹੜੀ ਅਰਜ਼ੀ ਪਾਈ ਸੀ ਉਹ ਖਾਰਜ ਕਰਤੀ ਹੈ। ਤੇ ਹੁਣ ਜਿਹੜਾ ਅਸਾਮ ਦੀ ਜੇਲ੍ਹ ਦਾ ਨਾ ਸੁਪਰਇੰਟੈਂਡੈਂਟ ਹੈ, ਉਹਨੇ ਸਾਰਾ ਪੇਪਰ ਵਰਕ ਕਰਵਾਇਆ, ਉਹ ਤੋਂ ਫੋਟੋ ਖਿੱਚੀ ਆ, ਬੈਂਕ ਖੁਲਵਾਇਆ, ਖਾਤਾ ਖੁਲਵਾਇਆ। ਜਿਹੜੇ ਵਕੀਲ ਨੇ ਉਹਨਾਂ BBC ਦੇ ਨਾਲ ਗੱਲਬਾਤ ਦੇ ਵਿੱਚ ਇਹ ਕਿਹਾ ਕਿ ਤਾਂ ਹੀ ਕੋਈ ਦਿੱਕਤ ਆਉਣੀ ਸੀ ਜੇ ਇਹਨਾਂ ਦੇ ਉੱਤੇ ਕੇਸ ਕੋਈ ਸਾਬਤ ਹੁੰਦਾ। ਹਜੇ ਕੇਸ ਚੱਲਦਾ ਪਿਆ, ਅੰਡਰ ਟਰਾਇਲ ਆ, ਤਾਂ ਇਸੇ ਕਰਕੇ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ।
ਮੇਰਾ ਨਾਮ ਹੈਗਾ ਜੀ ਵਿਨੋਦ ਕੁਮਾਰ। ਮੈਂ ਇੱਕ ਹਿੰਦੂ ਹਾਂ, ਕੱਟੜ ਹਿੰਦੂ ਹਾਂ, ਪਰ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵਾਂ, ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ, ਖਾਸ ਖਾਸ ਤੌਰ ਤੇ ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵੋਟ ਪਾਓ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਓ, ਵੋਟ ਪਾ ਕੇ ਜਿਤਾਓ ਔਰ ਬਾਹਰ ਲਿਆਓ। ਇਹ ਨਾ ਹੋਵੇ ਸਿੱਧੂ ਮੂਸੇਵਾਲਾ ਜਿੱਦਾਂ ਕਹਿੰਦਾ ਸੀ, ਜਿਹੜੀ ਤੁਸੀਂ ਉਹ ਗਲਤੀ ਕਰਤੀ, ਉਹ ਹੁਣ ਪਛਤਾਉਂਦਾ ਨਹੀਂ ਮਾਨਸਾ, ਜਿੱਦਾਂ ਮਾਨਸਾ ਪਛਤਾਉਂਦਾ, ਜੇ ਤੁਸੀਂ ਇਹ ਗਲਤੀ ਕਰਤੀ ਤੁਸੀਂ ਪਛਤਾਓਗੇ। ਤੇ ਇਸ ਤੋਂ ਬਿਹਤਰ ਆ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਓ ਔਰ ਜਿਤਾਓ ਤੇ ਬਾਹਰ ਲਿਆਓ।